ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਆਏ ਹਾਂ ਤਲਵੰਡੀ ਸਾਬੋ ਸਰਮੇ ਕੋਲ ਤੇ ਪੂਰੇ ਘੈਂਟ ਘੈਂਟ ਟਰੈਕਟਰ ਬਾਈ ਕੋਲੇ ਤੇ ਬਾਈ ਨਾਲ ਤੁਹਾਡੀ ਕਰਾਉਣਾ ਗੱਲਬਾਤ। ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਦੱਬ ਕੇ ਕਰ ਦਿਆ ਕਰੋ ਵੀਰ ਬਣ ਕੇ।
ਖੜੇ ਆ ਤਿੰਨ ਚਾਰ ਟਰੈਕਟਰ।
ਤੁਹਾਡੇ ਕਰਕੇ ਹੀ ਚੱਲਦਾ ਕੰਮ। ਤੇ ਹੋਰ ਸ਼ਰਮਾ ਜੀ?
ਕਿਵੇਂ ਹੋ?
ਕੀ ਹਾਲ ਚਾਲ ਹੈ?
ਵਧੀਆ।
ਓਕੇ ਜਮਾ?
ਵਧੀਆ। ਕਿਵੇਂ ਆ?
ਸੁਣਾਓ ਫਿਰ ਅੱਜ।
ਕਿਵੇਂ ਅੱਜ?
ਓਕੇ ਜਮਾ।
ਸੈੱਟ ਆ?
ਜਮਾ।
ਸਮਾਨ ਸੱਪਾ?
ਜਮਾ ਪੂਰਾ ਘੈਂਟ ਹੈ।
ਆਏ ਹਾਏ। ਤੇ ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਹੋਰ ਠੀਕ ਠਾਕ ਹੋ? ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ ਭਾਈ ਤੁਹਾਨੂੰ। ਏਦਾਂ ਹੀ ਮੋਹ ਪ੍ਰੇਮ ਕਰਦੇ ਰਹੋ ਬਾਈ।
ਹਾਂ।
ਏਦਾਂ ਹੀ ਆਪਾਂ ਨਵੇਂ ਨਵਾਂ ਟਰੈਕਟਰ ਦਿਖਾਉਂਦੇ ਰਵਾਂਗੇ ਬਾਈ। ਜਿਹੜੇ ਆਪਦੇ ਟਰੈਕਟਰ ਹੁੰਦੇ ਨਾ, ਉਹ ਟਰੈਕਟਰਾਂ ਦੇ ਆਪਾਂ ਧੂੜ ਕੱਢ ਦਿੰਦੇ ਨੇ।
ਸਹੀ ਗੱਲ ਹੈ।
ਠੀਕ ਹੈ ਗੱਲ, ਆਪਾਂ ਅੱਜ ਦੋ ਹਾਲੈਂਡ ਦਿਖਾਵਾਂਗੇ।
ਹਾਂ।
ਸ਼ਾਇਦ ਤੁਹਾਨੂੰ ਇੰਨੇ ਦਾ ਕੋਈ ਮਿਲੇ ਸ਼ਾਇਦ।
ਸਹੀ ਗੱਲ ਹੈ।
ਠੀਕ ਹੈ ਗੱਲ। ਸਭ ਤੋਂ ਪਹਿਲਾਂ ਆ ਗਿਆ ਭੁੱਲਰ, ਅੱਜ ਤਲਵੰਡੀ ਸਾਬੋ ਮੰਡੀ ਲੱਗੀ ਆ।
ਹਾਂਜੀ।
3 ਤਰੀਕ ਆ, 13 ਤਰੀਕ ਆ।
13।
13 ਤਰੀਕ ਆ, 11ਵਾਂ ਮਹੀਨਾ 2024। ਬਿਲਕੁਲ ਨਵਾਂ ਟਰੈਕਟਰ ਆ ਬਾਈ, ਤੇਲ ਬ੍ਰੇਕਾਂ 'ਚ ਆ।
ਹਾਂ।
ਪਾਵਰ ਸਟੀਅਰਿੰਗ ਆ, ਬਿਲਕੁਲ ਨਵਾਂ ਟਾਇਰ ਹੈਗਾ ਬਾਈ 95 ਪੈਸੇ।
ਹਾਂਜੀ।
ਲੋਨ ਫਾਈਨੈਂਸ ਹੋ ਜਾਊਗਾ, ਪੁਰਾਣਾ ਕੱਟਿਆ ਜਾਊਗਾ।
ਹਾਂਜੀ।
ਠੀਕ ਹੈ ਗੱਲ। ਰੁਪਈਏ ਦਾ ਰੁਪਈਆ ਟਰੈਕਟਰ ਹੈ ਜੀ, ਪੰਜਾਬ ਨੰਬਰ ਆ।
22 ਮਾਡਲ।
22 ਮਾਡਲ ਆ, 3,60,000 ਡਿਮਾਂਡ।
ਹਾਂਜੀ।
3 ਲੱਖ ਤੇ 40,000 ਦਾ ਟਰੈਕਟਰ ਮਿਲਦਾ।
3.40 ਦਾ।
ਹਾਂਜੀ।
ਇਹ ਵਾਲਾ ਇੰਡੋ ਫਾਰਮ।
ਇੰਡੋ ਫਾਰਮ ਬਿਲਕੁਲ ਨਵਾਂ ਜੀ, 3048 ਹੈ ਜੀ, ਪਾਵਰ ਸਟੀਅਰਿੰਗ ਆ, ਡਬਲ ਕਲੱਚ ਆ, ਰਿਵਰਸ PTO ਆ।
ਹਾਂਜੀ।
ਸਾਰੇ ਫੀਚਰ ਹੀ ਹੁੰਦੇ ਆ ਜੀ, ਡਬਲ ਡਿਸਟ੍ਰੀਬਿਊਟਰ ਆ ਇਹ। ਬਿਲਕੁਲ ਨਵਾਂ ਬਾਈ, 300-400 ਘੰਟਾ ਚੱਲਿਆ ਹੋਊਗਾ ਇਹ।
ਨਵਾਂ ਹੀ ਹੈ ਤਾਂ।
ਠੀਕ ਹੈ ਗੱਲ। ਚੱਲਿਆ ਤੈਨੂੰ ਮੈਂ, ਚੱਲਿਆ ਤੈਨੂੰ।
3048 D।
ਦੱਸ ਦਿੰਦਾ ਮੈਂ।
DI।
ਦੱਸ ਦੇਣਾ ਮੈਂ ਤੈਨੂੰ। 455 ਘੰਟੇ।
400
55 ਘੰਟੇ। 22, ਪੰਜਾਬ ਨੰਬਰ ਦੇ ਵਿੱਚ ਆ, 22 ਮਾਡਲ ਆ, 475 ਡਿਮਾਂਡ ਆ।
ਹਾਂਜੀ।
4 ਲੱਖ ਤੇ 45,000 ਦਾ ਰੇਟ।
ਠੀਕ ਹੈ ਜੀ।
ਉਦੋਂ ਬਾਅਦ ਦੇ ਵਿੱਚ 18 ਮਾਡਲ 855, ਪੰਜਾਬ ਨੰਬਰ ਦੇ ਵਿੱਚ ਆ, ਪੁਰਾਣਾ ਕੱਟਿਆ ਜਾਊ, ਲੋਨ ਫਾਈਨੈਂਸ ਹੋ ਜਾਊ। ਪਿਛਲੇ 15 ਦੇ ਟਾਇਰ ਆ, ਮੂਹਰਲੇ 750 16, ਬਿਲਕੁਲ ਤਾਜ਼ੇ ਟਾਇਰ ਆ, ਚਾਰੇ ਟਾਇਰ MRF ਦੇ ਇੱਕੋ ਦਿਨ ਪਾਏ ਹੋਏ ਆ।
MRF ਦੇ।
ਠੀਕ ਹੈ ਗੱਲ।
Power steering?
ਹਾਂ ਹਾਂ, ਟੌਪ ਮਾਡਲ ਆ।
ਘੈਂਟ ਮਾਡਲ।
ਹਾਂ।
ਟੌਪ।
ਟੌਪ ਮਾਡਲ ਆ, ਡਬਲ ਡਿਸਟ੍ਰੀਬਿਊਟਰ ਵੀ ਹੈ ਇਹਦੇ।
ਅੱਛਾ ਜੀ।
18 ਮਾਡਲ ਆ, 560 ਡਿਮਾਂਡ ਆ।
ਹਾਂਜੀ।
ਤੇ 5 ਲੱਖ ਤੇ 30,000 ਦਾ ਟਰੈਕਟਰ ਦੀ।
5.30 ਦਾ।
ਹਾਂਜੀ।
ਇਦੂੰ ਬਾਅਦ ਆ ਗਿਆ ਝੋਟਾ।
ਝੋਟਾ ਪੰਜਾਬ ਨੰਬਰ ਦੇ ਵਿੱਚ ਆ। ਹਾਂਜੀ। 2010 ਮਾਡਲ ਆ, ਇੱਥੇ ਮਾਰਦੇ।
ਹਾਂਜੀ।
ਠੀਕ ਹੈ ਗੱਲ। ਤੇ ਆਹ ਨੰਬਰ ਦੇਖ ਲਓ ਜੀ ਚੜਾ ਕੇ ਤੇ ਮੋਬਾਈਲ ਦੇ ਤੇ ਆਪੇ ਨਿਕਲੇ। ਠੀਕ ਆ। ਰੁਪਈਏ ਦਾ ਰੁਪਈਆ ਟਰੈਕਟਰ ਆ ਬਈ, ਚਲਾ ਕੇ ਬਾਹ ਕੇ ਤਸੱਲੀ ਕਰਕੇ ਲੈ ਜਾਓ। ਦੇਖਿਆ ਚੱਕਰ, 75-80 ਪੈਸੇ ਟਾਇਰ ਆ, ਪਿਛਲੇ ਗੁੱਡੀਅਰ ਦੇ ਆ, ਮੂਹਰਲੇ MRF ਦੇ ਆ।
MRF।
ਘੋੜਾ ਬੈਂਪਰ ਲੱਗਿਆ, ਦੋ ਸਲੈਂਸਰ ਆ ਬਾਈ ਨਾਲ।
ਦੋ ਸਲੈਂਸਰ ਦੇਵਾਂਗੇ?
ਦੋ।
ਦੋ ਸਲੈਂਸਰ ਦੇਵਾਂਗੇ ਬਾਈ।
ਡੰਡਾ, ਫੱਟੀ, ਛਤਰੀ ਸਭ ਕੁਝ ਨਾਲ ਆ। ਠੀਕ ਹੈ, ਗੇਅਰ ਇੰਜਨ ਦਾ ਬਾਈ ਰੁਪਈਏ ਦਾ ਰੁਪਈਆ ਹੀ ਆ।
ਠੀਕ ਆ।
ਠੀਕ ਆ, ਪੰਜਾਬ ਨੰਬਰ ਦੇ ਵਿੱਚ ਆ, ਪਾਸਿੰਗ ਪਈ ਆ, ਨਾਂ ਤੁਹਾਡੇ ਹੋ ਜੂਗਾ।
10 ਮਾਡਲ।
ਫਸਟ ਪਾਰਟੀ ਟਰੈਕਟਰ ਹੈ ਵੀਰੇ। 3,35,000 ਡਿਮਾਂਡ ਆ।
ਹਾਂਜੀ।
ਪੂਰੇ 3 ਲੱਖ ਦਾ ਟਰੈਕਟਰ ਦੇ ਦਾਂਗੇ।
ਪੂਰੇ 3 ਲੱਖ ਦਾ?
ਹਾਂ।
ਕੋਈ ਦੇ ਕੇ ਦਿਖਾਵੇ।
ਬਾਕੀ ਯਾਰ ਹੋਰ ਮਾਨਤਾਨ ਕਰ ਦਾਂਗੇ ਯਾਰ, ਫੇਰ ਦੇ ਕੇ ਦਿਖਾਵੇ ਕਿ ਨਹੀਂ?
ਇਹਦੀ ਹਾਂ, ਸਹੀ ਗੱਲ ਹੈ। ਬਾਕੀ ਜਦੋਂ ਅਗਲਾ ਫਿੱਟ ਕਰਕੇ ਆ ਗਿਆ, ਉਦੋਂ ਮਾਨਤਾਨ ਫੁੱਲ ਕਰਾਂਗੇ।
ਹਾਂ,
ਤੇ ਉਦੋਂ ਬਾਅਦ ਆ ਗਿਆ ਝੋਟਾ
ਇਹ ਵੀ ਪੰਜਾਬ ਨੰਬਰ ਆ, 40 ਪੈਸੇ ਟਾਇਰ ਆ, ਪਾਵਰ ਸਟੀਅਰਿੰਗ ਦੇ ਵਿੱਚ ਆ, ਉੱਥੇ ਮਾਰ ਬੜਾ ਪਾਵਰ ਤੇ,
ਬਿਰਲਾ ਦੇ ਮਗਰਲੇ, ਪਾਵਰ ਸਟੀਅਰਿੰਗ 6 ਮਾਡਲ ਚ।
ਠੀਕ ਹੈ। ਪੰਜਾਬ ਨੰਬਰ ਆ, 2026 ਤੱਕ ਪਾਸਿੰਗ ਆ।
ਹਾਂਜੀ।
ਡੰਡਾ, ਫੱਟੀ, ਛਤਰੀ ਸਭ ਕੁਛ ਨਾਲ ਇਹਦੇ, ਠੀਕ ਹੈ ਗੱਲ।
ਹਾਂ,
ਇਹ ਤੇ ਮਾਰ ਦੇ। 6 ਮਾਡਲ, ਪੰਜਾਬ ਨੰਬਰ, 3.10 ਡਿਮਾਂਡ।
ਪੰਜਾਬ ਨੰਬਰ 6 ਮਾਡਲ, 3.10 ਡਿਮਾਂਡ ਆ।
ਹਾਂ, ਆ ਬੈਂਪਰ ਆ ਵਧੀਆ ਲੱਗੇ ਇਹ, ਸਾਰਾ ਓਰੀਜਨਲ ਆ, ਕਿਤੋਂ ਰੰਗ ਪੇਂਟ ਨਹੀਂ ਹੋਇਆ ਬਾਈ। ਆ ਦੇਖੋ, ਸਾਰਾ ਓਰੀਜਨਲ ਆ, ਐ ਨਹੀਂ ਹੈਗਾ ਆ ਰੰਗ ਹੋਇਆ ਉਹ,
ਸਹੀ ਗੱਲ ਆ। ਹਾਂ,
ਠੀਕ ਹੈ ਗੱਲ। ਹਾਂ, ਮਗਰਿਆੜ ਜ਼ਰੂਰ ਰੰਗ ਹੋਇਆ ਬਾਈ, ਇਹ ਮੈਂ ਆਪ ਕਰਵਾਈ ਸੀ। ਗੇਅਰ ਇੰਜਣ ਦਾ ਬਾਈ ਆਪਣੀ ਜ਼ਿੰਮੇਵਾਰੀ ਹੈ, ਚਲਾ ਕੇ ਬਾਹ ਕੇ
ਅੱਛਾ, ਮਗਰਿਆੜ ਸਾਈਡ ਫਿਰ ਤਾਂ ਲਾ ਕੇ ਬਾਹ ਕੇ ਲੈ ਜੀ।
ਚਾ ਕੇ ਬਾਹ ਕੇ ਤਸੱਲੀ ਕਰਕੇ ਲੈ ਜਾਓ ਬੇਸ਼ੱਕ, ਸਮਾਨ ਸਾਰਾ ਹੀ ਇਹਦੇ ਨਾਲ।
ਹਾਂਜੀ।
3,10,000 ਡਿਮਾਂਡ ਆ।
ਹਾਂਜੀ,
ਟਰੈਕਟਰ ਦੇ ਦਾਂਗੇ ਜੀ ਆਪਾਂ ਇੱਕੋ ਰੇਟ 2,80,000।
280 ਦਾ।
ਹਾਂਜੀ,
ਬਾਕੀ ਹੋਰ ਮਾਨਤਾਨ ਕਰ ਦਾਂਗੇ ਯਾਰ, ਜੇ ਕੋਈ ਵੀਡੀਓ ਦੇਖ ਕੇ ਆਉਂਦਾ ਆਪਣੀ।
ਕਰਦਾ ਹੈ ਯਾਰ, ਤੂੰ ਕਹਤਾ ਯਾਰ ਕਰਦਾ, ਠੀਕ ਹੈ ਗੱਲ ਕਰਦਾ, ਕੋਈ ਚੱਕਰ ਨਹੀਂ
ਠੀਕ ਹੈ। ਤੇ ਹਾਂ
ਯਾਰ। ਟਰੈਕਟਰ ਮਾੜਾ ਨਹੀਂ ਬਾਈ ਇੰਨੇ ਦਾ, ਸੁਪਰ ਸੀਡਰ ਦਾ ਗਾਹ ਪਾ ਆਉਂਦਾ, ਕ੍ਰਿਪਰ ਗੇਅਰ ਦੇ ਵਿੱਚ ਹੁੰਦੇ ਆ, ਉਹ ਵੀ ਕ੍ਰਿਪਰ ਗੇਅਰ ਆ, ਇਹ ਵੀ ਕ੍ਰਿਪਰ ਗੇਅਰ।
ਹਾਂ, ਮਾੜਾ ਨਹੀਂ ਹੈ, ਸਹੀ ਗੱਲ ਹੈ। ਅੱਧਾ ਖਰਚਾ ਤੇਲ ਦਾ, ਤੇਲ ਦਾ ਖਾਂਦੇ ਨਹੀਂ ਇਹ।
ਨਜ਼ਾਰਾ ਬਾਈ ਇੰਨੇ ਪੈਸੇ ਯਾਰ ਸੁਪਰ ਸੀਡਰ ਵਾਲਾ ਕਿਹੜਾ ਟਰੈਕਟਰ ਮਿਲੂ? ਕੋਈ ਵੀ ਨਹੀਂ ਮਿਲਦਾ।
ਹਾਂ, ਸਹੀ ਸਹੀ ਗੱਲ ਹੈ।
ਉਸ ਤੋਂ ਬਾਅਦ ਵਿੱਚ 22 ਮਾਡਲ ਆ ਬਾਈ, XT model ਦੇ ਵਿੱਚ ਆ, 744, ਬਿਲਕੁਲ ਨਵਾਂ ਟਰੈਕਟਰ ਆ ਬਾਈ।
744। ਹਾਂਜੀ। ਹੂੰ
ਟਾਇਰ ਹੈਗੇ ਬਾਈ 75 80 ਪੈਸੇ,
ਹੂੰ
ਠੀਕ ਹੈ ਗੱਲ ਆ।
ਹਾਂਜੀ।
ਪੰਜਾਬ ਨੰਬਰ, ਪੰਜਾਬ ਪੁਰਾਣਾ ਕੱਟਿਆ ਉਹ ਲੋਨ ਫੈਂਸ ਹੋ ਜੂ।
ਹੂੰ
ਲੋਨ ਇਹ ਤੇ 4.25 ਲੱਖ ਰੁਪਇਆ, 5.25 ਲੱਖ ਰੁਪਇਆ ਲੋਨ ਹੋ ਜੂਗਾ। ਡੰਡਾ, ਫੱਟੀ, ਛਤਰੀ ਸਭ ਕੁਛ ਨਾਲ ਆ।
ਹੂੰ
ਨਵੀਂ ਬੈਟਰੀ ਆ ਬਾਈ ਇਹਦੇ ਵਿੱਚ। ਇਹ ਤੇ ਮਾਰਦੇ ਕੈਮਰਾ ਬਾਈ ਮਾੜਾ। 5,98,000 ਡਿਮਾਂਡ ਆ।
ਹਾਂਜੀ,
ਇੱਕੋ ਰੇਟ ਕਮਾ 5,60,000 ਦਾ ਟਰੈਕਟਰ ਮਿਲੂ।
560 ਦਾ।
5.25 ਦਾ ਲੋਨ ਹੀ ਹੋ ਗਿਆ, 35,000 ਰਹਿ ਗਿਆ ਪਿੱਛੇ ਹੈ।
ਸਹੀ ਗੱਲ ਹੈ। 40,000 ਲੈ ਕੇ ਆ ਜਾਓ, 40-50 ਹਜ਼ਾਰ।
ਹਾਂ ਹਾਂ, 50,000। ਵੀਡੀਓ ਨੂੰ ਕਰ ਦਿਓ ਦੱਬ ਕੇ ਲਾਈਕ, ਕਮੈਂਟ, ਸ਼ੇਅਰ ਬਾਈ। ਪੇਜ ਨੂੰ ਕਰ ਲਿਓ ਫੋਲੋ, Bhullar Talwandi Sabo ala, ਠੀਕ ਹੈ ਗੱਲ। ਆਪਣਾ ਆਪਦਾ ਚੈਨਲ ਹੀ ਸਮਝੋ ਜੀ, ਇਹ ਆਪਣਾ ਦੋਸਤ ਦਾ ਭਰਾ ਇਹ। ਤੇ ਦੱਬ ਕੇ ਬਾਈ ਕਮੈਂਟ ਜ਼ਰੂਰ ਕਰਿਆ ਕਰੋ ਜੇ ਸਾਡੇ ਕੋਈ ਗਲਤੀ ਹੁੰਦੀ ਆ ਜਾਂ ਕਮੀ ਹੁੰਦੀ ਆ ਬਾਈ, ਕਮੈਂਟ ਜ਼ਰੂਰ ਕਰਿਓ, ਪੜ੍ਹਨ ਦਾ ਬੜਾ ਸ਼ੌਂਕ।
ਹਾਂ, ਉਹ ਵੀ ਦੱਸਿਆ ਕਰ। ਹਾਂ
ਤੇ ਪਿਛਲੀ ਵੀਡੀਓ 'ਚ ਕਿਹਾ ਸੀ ਬਾਈ ਇੱਕ ਬੰਦੇ ਦੀ ਬਾਈ ਕਿਸੇ ਦੇ ਵੀਡੀਓ ਦਾ ਤੁਸੀਂ ਕਮੈਂਟ ਕੀਤਾ ਸੀ ਬਾਈ ਨੇ, ਤੇ ਉਹਦਾ ਬਾਈ ਹੱਥ ਬੰਨ ਕੇ ਬਹੁਤ ਬਹੁਤ ਮਿਹਰਬਾਨੀ, ਬਹੁਤ ਵਧੀਆ ਕਮੈਂਟ ਕੀਤਾ ਸੀ ਬਾਈ। ਤੇ ਏਦਾਂ ਸਵਾਦ ਆਉਂਦਾ ਕਮੈਂਟ ਪੜ੍ਹਨ ਦਾ।
ਹਾਂ, ਸਹੀ ਗੱਲ।
ਬਾਈ ਨੇ ਕੀ ਲਿਖਿਆ ਸੀ? ਬਾਈ ਨੇ ਲਿਖਿਆ ਸੀ, ਤਲਵੰਡੀ ਮਾਰਕੀਟ ਦੇ ਵਿੱਚ ਇੱਕੋ ਹੀ ਬੰਦਾ ਸ਼ਰਮਾ।
ਹਾਂ।
ਜਿਹੜੇ ਬੰਦੇ ਆਂਦਾ ਬਾਈ ਸਿਰਾ ਹੀ ਆ ਗੱਲ ਦਾ।
ਹਾਂ।
ਤੇ ਮੈਂ ਕਹਿੰਦਾ ਉਹਦੇ ਥਰੂ ਟਰੈਕਟਰ ਲੈ ਲਓ। ਬਾਈ ਸਵਾਦ ਲਿਆਤਾ। ਨਾਲੇ ਵੀਡੀਓ ਮੈਂ ਨਹੀਂ ਬਣਾਈ ਸੀ, ਕਿਸੇ ਨੇ ਹੋਰ ਬਣਾਈ ਸੀ। ਤੇ ਇੱਥੋਂ ਪਤਾ ਲੱਗਦਾ ਬੰਦੇ ਦੀ ਅਸਲੀਅਤ ਦਾ ਬਾਈ, ਦੱਬ ਕੇ ਲਾਈਕ
ਨੰਬਰ ਬੋਲ।
ਤੇ ਇੱਕ ਗੱਲ ਹੋਰ ਆ ਭੁੱਲਰ ਸੱਚ, ਜਿਹੜੇ ਦੋ ਹਾਲੈਂਡ ਆ, ਉਹਨਾਂ ਨਾਲ ਟਰੈਕਟਰ ਨਾਲ ਟਰੈਕਟਰ ਫ੍ਰੀ।
ਅੱਛਾ।
ਟਰੈਕਟਰ ਨਾਲ ਟਰੈਕਟਰ ਫ੍ਰੀ।
ਟਰੈਕਟਰ ਨਾਲ ਟਰੈਕਟਰ ਫ੍ਰੀ ਕਿਵੇਂ?
ਆ ਜਾ ਉਰੇ ਆ ਜਾ। ਹੁਣ ਆਪਾਂ ਪਤਾ ਕੀ ਕਰਨਾ? ਹਾਲੈਂਡ ਟਰੈਕਟਰ ਦੇਣਾ, ਟਰੈਕਟਰ ਦੀ ਚਾਬੀ ਦੇ ਨਾਲ ਛੋੜ ਦੇਣੀ ਆ।
ਅੱਛਾ।
ਇੱਕ ਨਾ ਛੋਟਾ ਜਿਹਾ ਟਰੈਕਟਰ ਦਿਆ ਕਰਾਂ ਆਪਾਂ, ਛੋਟਾ ਜਿਹਾ ਏਡਾ ਕੁ।
ਛੋਟਾ?
ਡੰਮੀ।
ਹਾਂ।
ਹਾਲੈਂਡ ਦੇਵਾਂਗੇ ਤਾਂ ਹਾਲੈਂਡ ਹੀ ਦੇਵਾਂਗੇ ਨਾਲ।
ਹਾਂ।
ਉਹ ਆਪਾਂ ਤੁਹਾਨੂੰ ਗਿਫਟ ਕਰਿਆ ਕਰਾਂਗੇ, ਯਾਦ ਕਰਿਆ ਕਰੋਗੇ ਬਾਈ ਉਹਨੂੰ ਦੇਖ ਕੇ ਸ਼ਰਮੇ ਤੋਂ ਲੈਤਾ ਹੈ।
ਸਹੀ ਗੱਲ ਹੈ।
ਤੁਹਾਨੂੰ ਇੱਕ ਟਰੈਕਟਰ ਨਾਲ ਟਰੈਕਟਰ ਮੈਂ ਛੋਟਾ ਜਿਹਾ ਦਿਆ ਕਰੂੰ ਬਾਈ।
ਹਾਂ।
ਜਿਹਨੇ ਲੈਣਾ, ਆਹ ਹਾਲੈਂਡ ਜਾਂ ਉਹ ਹਾਲੈਂਡ, ਇਹ ਮੇਰੇ ਆਪਦੇ ਆ।
ਠੀਕ ਹੈ।
ਇਹਨਾਂ ਦੇ ਨਾਲ ਤੁਹਾਨੂੰ ਡੰਮੀ ਟਰੈਕਟਰ ਦੇਊਂਗਾ।
ਠੀਕ।
ਛੋਟਾ ਜਿਹਾ, ਉਹ ਗਿਫਟ ਹੀ ਕਰਾਂਗੇ। ਆਹ ਟਰੈਕਟਰ ਨਾਲ ਦਿਆ ਕਰੂੰ ਜਿਹੜਾ ਮੇਰਾ ਆਪਦਾ।
ਸਹੀ ਗੱਲ ਹੈ।
ਵੀਡੀਓ ਕਰ ਦੋ ਦੱਬ ਕੇ ਲਾਈਕ ਸ਼ੇਅਰ। ਤੇ ਇੱਕ ਨਾ ਬਾਈ ਆਪਾਂ ਮਹੀਨੇ ਦੀ ਮਹੀਨੇ, ਮਹੀਨੇ ਦੀ ਮਹੀਨੇ ਡਰਾ ਕੱਢਿਆ ਕਰਾਂ ਆਪਾਂ, ਛੋਟਾ ਟਰੈਕਟਰ ਗਿਫਟ ਕਰਿਆ ਕਰਾਂਗੇ।
ਠੀਕ ਹੈ।
ਠੀਕ ਹੈ ਗੱਲ। ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ।